ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਕਾਂਗਰਸ ਪਾਰਟੀ ਜਿੰਦਾਬਾਦ! ਸੁਭਮ ਸ਼ਰਮਾ ਜਿੰਦਾਬਾਦ! ਸੁਭਮ ਸ਼ਰਮਾ ਜਿੰਦਾਬਾਦ! ਸੁਭਮ ਸ਼ਰਮਾ ਜਿੰਦਾਬਾਦ!
ਮੈਂ ਜੀ ਆਇਆਂ ਨੂੰ ਆਖਣਾ ਚਾਹੁੰਦਾ ਜੀ ਔਰ ਧੰਨਵਾਦ ਕਰਦਾ ਮੇਰੇ ਨੌਜਵਾਨ ਭਰਾ, ਧੂਰੀ ਦੇ ਨੌਜਵਾਨ ਸਾਥੀ ਸੇਵਕ ਸਿੰਘ ਹੋਰਾਂ ਦਾ ਔਰ ਤਮਾਮ ਉਹਨਾਂ ਦੇ ਸੈਂਕੜਿਆਂ ਦੀ ਤਾਦਾਦ 'ਚ ਅੱਜ ਪਹੁੰਚੇ ਸਾਰੇ ਸਾਥੀਆਂ ਦਾ ਔਰ ਇਹਨਾਂ ਨੂੰ ਜੀ ਆਇਆਂ ਆਖਦਾ ਕਾਂਗਰਸ ਪਾਰਟੀ ਦੇ ਪਰਿਵਾਰ ਵਿੱਚ। ਔਰ ਮੈਨੂੰ ਪੂਰਨ ਉਮੀਦ ਹੈ ਕਿ ਇਹਨਾਂ ਦੀ ਮਿਹਨਤ ਸਦਕਾ ਆਉਣ ਵਾਲੇ ਸਮੇਂ ਵਿੱਚ ਕਾਂਗਰਸ ਪਾਰਟੀ ਧੂਰੀ 'ਚ ਹੋਰ ਮਜ਼ਬੂਤ ਹੋਵੇਗੀ।
ਕਿੰਨੇ ਕੁ ਸਮਰਥਕ ਤੁਹਾਡੇ ਕੋਲ ਪਹੁੰਚੇ ਨੇ ਜਿਨ੍ਹਾਂ ਨੇ ਜੁਆਇਨਿੰਗ ਕੀਤੀ ਹੈ?
ਦੇਖੋ ਜੀ, ਅੱਜ ਸੇਵਕ ਸਿੰਘ ਦੀ ਪੂਰੀ ਟੀਮ ਨੇ, 15-20 ਨੌਜਵਾਨ ਸਾਥੀਆਂ ਨੇ ਜੁਆਇਨਿੰਗ ਕਰੀ ਹੈ ਔਰ ਨਾਲ ਹੀ 100-150 ਮੁੰਡੇ ਨੇ ਜਿਹੜੇ ਅੱਜ ਉਰੇ ਸ਼ਿਰਕਤ ਕਰੀ ਹੈ ਜੀ। ਮਜ਼ਬੂਤ ਤਾਂ ਜੀ ਪਹਿਲੇ ਤੋਂ ਹੀ ਹੈ, ਜਿੱਦਣ ਦੇ ਧੂਰੀ ਚ ਆਏ ਆ ਉਦੋਂ ਤੋਂ ਹੀ ਮਜ਼ਬੂਤ ਹੈ। ਕਿਸੇ ਪਾਸਿਓਂ ਕਮੀ ਲੱਗਦੀ ਹੈ ਤੁਹਾਨੂੰ ਖੜਿਆਂ ਨੂੰ ਸਾਡੇ 'ਚ? ਔਰ ਰਹੀ ਗੱਲ 27 ਦੀ, ਇਹ ਲੋਕ ਦੱਸਣਗੇ। ਇਹ ਲੋਕਾਂ ਦਾ ਪਿਆਰ, ਜਿਹਨੂੰ ਸਮਰਥਨ ਮਿਲੇਗਾ, ਉਹੀ ਵਿਧਾਨ ਸਭਾ ਦੀਆਂ ਪੌੜੀਆਂ ਚੜ੍ਹੇਗਾ ਜੀ। ਮੈਨੂੰ ਪੂਰਨ ਉਮੀਦ ਹੈ ਕਿ ਮੈਨੂੰ, ਮੇਰੀ ਮਿਹਨਤ ਨੂੰ, ਮੇਰਾ ਜਿਹੜਾ ਮਿਲ ਮਿਲਾਪ ਮੇਰੇ ਲੋਕਾਂ ਦੇ ਨਾਲ ਹੈ, ਉਹਨੂੰ ਲੋਕ ਜ਼ਰੂਰ ਪੂਰਨ ਲਾਉਣਗੇ ਜੀ।
ਸੇਵਕ ਸਿੰਘ ਗਿੱਲ। ਇਹੀ ਹੈ ਜੀ, ਜੋ ਇਨਸਾਨ ਗਲਤੀਆਂ ਦਾ ਪੁਤਲਾ ਹੁੰਦਾ, ਆਪਣੀਆਂ ਪਿਛਲੀਆਂ ਗਲਤੀਆਂ ਸੁਧਾਰਨ ਲਈ ਜੋ ਆਪਾਂ ਇੱਕ ਨਵੀਂ ਪਾਰਟੀ, ਮੈਂ ਤਾਂ ਪਾਰਟੀ ਦਾ ਨਾਮ ਵੀ ਨਹੀਂ ਲੈਣਾ ਚਾਹੁੰਦਾ ਕਿਉਂਕਿ ਬਹੁਤ ਲੋਕਾਂ ਨਾਲ ਵਿਸ਼ਵਾਸਘਾਤ ਕੀਤਾ ਉਸ ਪਾਰਟੀ ਨੇ ਤੇ ਆਪਾਂ ਸਾਰਿਆਂ ਨੇ ਹੀ ਹੰਭਲਾ ਮਾਰਿਆ ਸੀ, ਤਾਂ ਹੀ ਇੰਨੀ ਬਹੁ ਗਿਣਤੀ ਦੇ ਵਿੱਚ ਐਮਐਲਏ ਇੱਥੋਂ ਚੁਣ ਕੇ ਭੇਜੇ ਸੀਗੇ। ਤੇ ਹੁਣ ਪਰ ਉਹ ਸਾਡੀਆਂ ਆਸਾਂ ਤੇ ਖਰੇ ਨਹੀਂ ਉਤਰੇ ਸੀਗੇ ਤੇ ਸਿਸਟਮ ਦੇ ਵਿੱਚ ਜਿਹੜੀ ਬਦਲਾਵ ਦੀਆਂ ਗੱਲਾਂ ਸੀ, ਕੋਈ ਬਦਲਾਵ ਦੂਰ ਦੂਰ ਤੱਕ ਨਹੀਂ ਨਜ਼ਰ ਆਇਆ। ਤਾਂ ਹੁਣ ਸਿਰਫ ਪੰਜਾਬ ਦੇ ਵਿੱਚ ਇੱਕੋ ਹੀ ਪਾਰਟੀ ਆ, ਕਾਂਗਰਸ ਪਾਰਟੀ, ਜੋ ਥੋੜ੍ਹੀ ਬਹੁਤੀ ਅਸੀਂ ਉਮੀਦ ਆਸ ਰੱਖਦੇ ਹਾਂ, ਕਿਉਂਕਿ ਦੇਖੋ ਸੀਐਮ, ਐਮਐਲਏ ਜੋ ਵੀ ਇਹ ਪ੍ਰਸ਼ਾਸਨ ਆ, ਉਹ ਹਮੇਸ਼ਾ ਬਣਿਆ ਰਹਿਣਾ, ਸੀਟ ਹਮੇਸ਼ਾ ਰਹਿੰਦੀ ਆ, ਉਹ ਸੀਟ ਤੇ ਬੈਠਣ ਵਾਲੇ ਬੰਦੇ ਬਦਲਦੇ ਰਹਿੰਦੇ ਨੇ। ਤਾਂ ਕਰਕੇ ਹੁਣ ਕਿਉਂ ਨਾ ਉਹ ਸੀਟਾਂ ਤੇ ਚੰਗੇ ਲੋਕਾਂ ਨੂੰ ਬਿਠਾਇਆ ਜਾਵੇ ਤਾਂ ਜੋ ਅਸਲ ਸੱਚੀ ਬਦਲਾਅ ਲਿਆ ਸਕੀਏ। ਇਹੀ ਚੀਜ਼ ਨੂੰ ਮੱਦੇਨਜ਼ਰ ਰੱਖਦੇ ਹੋਏ ਮੈਂ ਕਾਂਗਰਸ ਪਾਰਟੀ ਚੁਣੀ ਆ, ਕਿਉਂਕਿ ਹੋਰ ਕਿਸੇ ਪਾਰਟੀ ਮੈਨੂੰ ਕੋਈ ਦੂਰ ਦੂਰ ਤੱਕ ਨਹੀਂ ਲੱਗਦਾ ਕਿ ਪੰਜਾਬ ਦਾ ਭਲਾ ਸੋਚ ਸਕਦੀ ਆ। ਤੇ ਸਾਡੇ ਧੂਰੀ ਹਲਕੇ ਤੋਂ ਸ਼ੁਭੀ ਵੀਰ ਨੂੰ ਅੱਗੇ ਲੈ ਕੇ ਜਾਣ ਵਾਸਤੇ ਮੈਂ ਇਹਨਾਂ ਦਾ ਸਾਥ ਦੇਣ ਲਈ ਅੱਜ ਕਾਂਗਰਸ ਪਾਰਟੀ ਜੁਆਇਨ ਕਰ ਰਿਹਾ, ਬਿਨਾਂ ਕਿਸੇ ਲਾਲਚ ਤੋਂ। ਨਹੀਂ ਨਹੀਂ, ਮੈਂ ਕੋਈ, ਜਿਵੇਂ ਇਹ ਡਿਊਟੀ ਲਾਉਣਗੇ ਉਵੇਂ ਕਰਾਂਗੇ। ਮੈਂ ਕੋਈ ਇਲੈਕਸ਼ਨ ਨਹੀਂ ਲੜਨੀ ਤੇ ਜੇ ਇਹ ਕੋਈ ਮੇਰੀ ਡਿਊਟੀ ਜਿੱਥੇ ਵੀ ਲਾਉਣਗੇ ਤਾਂ ਮੇਰੀ ਆਪ ਮੇਰੀ ਕੋਈ ਮੰਗ ਨਹੀਂ ਹੈਗੀ। ਮੈਂ ਸਿਰਫ ਕਾਂਗਰਸ ਪਾਰਟੀ ਨੂੰ ਅੱਗੇ ਲੈ ਕੇ ਜਾਣ ਲਈ ਸ਼ਾਮਲ ਹੋਇਆ, ਮੇਰਾ ਕੋਈ ਆਪਦਾ ਕੋਈ ਨਿੱਜੀ ਲਾਲਚ ਨਹੀਂ ਹੈਗਾ। ਨਹੀਂ, ਉੱਦਾਂ ਕੋਈ ਨਹੀਂ ਸੀ ਜੀ ਮੇਰਾ, ਸਿਰਫ ਹਾਂਜੀ, ਐਜ ਏ ਵਰਕਰ, ਜਿਵੇਂ ਆਟੋਆਂ ਦੇ ਵਿੱਚ ਇਹਦੇ ਫਲਾਣੇ ਮਾਨ ਦੀ ਮਾਂ ਇੱਥੇ ਆ ਗਈ, ਭੈਣ ਇੱਥੇ ਆ ਰਹੀ ਆ, ਇੱਦਾਂ ਪ੍ਰਚਾਰ ਕੀਤਾ ਵਰਕਰ ਦੇ ਤੌਰ ਤੇ।
ਵਰਕਰ ਕੰਮ ਕਰ ਰਹੇ?
ਆਮ ਆਦਮੀ ਪਾਰਟੀ।
ਹੁਣ ਕੀ ਤੁਹਾਡਾ ਰਹੇਗਾ ਅੱਗੇ ਵਰਕ ਕੀ ਰਹੇਗਾ?
ਅੱਗੇ ਤੇ ਇਹੀ ਜੀ, ਬਸ ਕਾਂਗਰਸ ਪਾਰਟੀ ਨੂੰ ਸਮਰਪਿਤ ਹਾਂ, ਕਿਉਂਕਿ ਸਾਡੇ ਮਾਣਯੋਗ ਜਿਹੜੇ ਪੁਰਾਣੇ ਐਮਐਲਏ ਸੀ ਉਹਨਾਂ ਵਾਂਗੂ ਛਾਲ ਮਾਰ ਕੇ ਕਦੇ ਇੱਧਰ ਤੇ ਉੱਧਰ ਜਾਣ ਦੀ ਆਦਤ ਹੈ ਨਹੀਂ, ਤੇ ਟਿਕ ਕੇ ਕੰਮ ਕਰਾਂਗੇ ਹੁਣ, ਤੇ ਬਸ ਕਾਂਗਰਸ ਪਾਰਟੀ ਦੇ ਲੜ ਲੱਗ ਕੇ ਰਹਾਂਗੇ, ਤੇ ਘੱਟੋ ਘੱਟ 5-10 ਸਾਲ ਤਾਂ ਹਿਲਦੇ ਨਹੀਂ।
ਸਾਥੀਆਂ ਸਮੇਤ ਅੱਜ ਪਹੁੰਚੋ, ਕਿੰਨੇ ਕੁ ਸਮਰਥਨ ਤੁਹਾਡੇ ਨਾਲ ਆਇਆ ਵਾ?
ਸਮਰਥਨ ਹੈਗਾ ਹੀ ਆ, ਤੁਸੀਂ ਦੇਖ ਸਕਦੇ ਹੋ ਬਹੁਤ ਗਿਣਤੀ ਦੇ ਵਿੱਚ 100, 150 ਬੰਦਾ। ਇੱਕ ਅੱਜ ਥੋੜਾ ਮੈਚ ਕਰਕੇ ਮੁੰਡੇ ਘਰੇ ਰਹਿ ਗਏ, ਤੇ ਪਰ 20 ਪਲੱਸ ਨੇ ਕਾਂਗਰਸ ਜੁਆਇਨ ਕੀਤੀ ਹੈ, ਤੇ ਇੱਥੇ ਦੇਖੋ 100, 150 ਮੁੰਡਾ ਇੱਥੇ ਨੌਜਵਾਨ ਆਇਆ ਮੰਡੀ ਦੇ ਵਿੱਚ।